ਕੀ ਪੁੱਛਦੇ ਓ ਹਾਲ ਫਕੀਰਾਂ ਦਾ, ਕੀ ਪੁੱਛਦੇ ਓ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ, ਸਾਡਾ ਹੰਝ ਦੀ ਜੂਨ ਆਇਆਂ ਦਾ।
Punjab ਦੇ ਪਠਾਨਕੋਟ ਦੇ ਪਿੰਡ ਮੰਗਿਆਲ ਵੱਲ ਸਾਡੀ ਯਾਤਰਾ, ਜਿੱਥੇ ਕਦੇ ਮਸ਼ਹੂਰ ਕਵੀ ਅਤੇ ਬਿਰਹਾਂ ਦੇ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਦੀਆਂ ਕਵਿਤਾਵਾਂ ਦੀ ਗੂੰਜ ਹਵਾਵਾਂ ਵਿੱਚ ਰਚੀ ਹੁੰਦੀ ਸੀ। ਇਹ ਉਹੀ ਪਿੰਡ ਹੈ ਜਿੱਥੇ ਸ਼ਿਵ ਨੇ ਆਪਣੀ ਜ਼ਿੰਦਗੀ ਦੇ ਆਖਰੀ ਦਿਨ ਬਿਤਾਏ ਅਤੇ ਜਿੱਥੇ ਉਸ ਦਾ ਅੰਤਿਮ ਸੰਸਕਾਰ ਹੋਇਆ। ਅਸੀਂ ਇੱਕ ਆਸ ਨਾਲ ਇਸ ਪਿੰਡ ਦੀ ਦਹਲੀਜ਼ ਤੇ ਪੈਰ ਰੱਖਿਆ, ਇਹ ਸੋਚਦਿਆਂ ਕਿ ਸ਼ਾਇਦ ਸ਼ਿਵ ਦੀਆਂ ਕਵਿਤਾਵਾਂ ਦੀ ਮਹਿਕ ਅਤੇ ਪਿੰਡ ਦੀ ਸੁੰਦਰਤਾ ਸਾਨੂੰ ਉਸ ਦੀ ਵਿਰਾਸਤ ਨਾਲ ਜੋੜੇਗੀ। ਪਰ ਜੋ ਸੱਚਾਈ ਸਾਹਮਣੇ ਆਈ, ਉਸਨੇ ਸਾਡੇ ਦਿਲਾਂ ਨੂੰ ਦਰਦ ਨਾਲ ਭਰ ਦਿੱਤਾ ਅਤੇ ਅੱਖਾਂ ਵਿੱਚ ਲਹੂ ਉਤਾਰ ਦਿੱਤਾ। ਪਿੰਡ ਮੰਗਿਆਲ, ਜੋ ਕਦੇ ਸ਼ਿਵ ਦੀਆਂ ਗੀਤਾਂ ਕਵਿਤਾਵਾਂ ਦਾ ਪ੍ਰੇਰਨਾ ਦਾ ਸਰੋਤ ਸੀ, ਅੱਜ ਕ੍ਰੈਸ਼ਰ ਇੰਡਸਟਰੀ ਦੀ ਭੇਟ ਚੜ੍ਹ ਗਿਆ।
ਕ੍ਰੈਸ਼ਰਾਂ ਕਾਰਨ ਪਾਣੀ ਜਿਹੜੇ ਨੇ ਬਹੁਤੇ ਡੂੰਘੇ ਹੋ ਗਏ ਨੇ। ਪਹਿਲੇ ਤੇ ਉੱਪਰ ਉੱਪਰ ਹੀ ਪਾਣੀ ਚੱਲਦੇ ਰਹੇ, 12-14 ਫੁੱਟ ਦੇ ਪਾਣੀ ਆ ਜਾਂਦੇ ਰਹੇ। ਹੁਣ ਤੇ ਪਾਣੀ ਦੀ ਕੋਈ ਸਮੱਸਿਆ ਕੋਈ ਨਹੀਂ ਹੈ।
ਨਲਕਿਆਂ ਵਿੱਚ ਪਾਣੀ ਦੀ ਥਾਂ ਤੇ ਸੁੱਕੀ ਹਵਾ, ਜ਼ਮੀਨਾਂ ਵਿੱਚ ਫਸਲਾਂ ਦੀ ਥਾਂ ਤੇ ਧੂੜ ਦੇ ਢੇਰ।
ਪਾਣੀ ਆਇਆ ਹੀ ਨਹੀਂ ਘੁੱਟ ਵੀ, ਉਹੀ ਆ ਚਲੀ ਦੀ ਟੂਟੀ ਵਿਚਾਰੀ, ਤੇ ਉਹ ਟੂਟੀਆਂ ਨਾਲ ਨਹਾਈ ਆ, ਪਾਣੀ ਡਾਈ ਦਾ।
ਇਹ ਵੀ ਸੁੱਕ ਜਾਣੀ ਹੈ।
ਤੇ ਉਹ ਵੀ ਸੁੱਕ ਜਾਣੀ ਆ।
ਕ੍ਰੈਸ਼ਰ ਚੜ੍ਹੇ ਰਹੇ।
ਜਦੋਂ ਕੋਲ 100 2-3 ਮਹੀਨੇ ਲੱਗੇ ਰਹੇ, ਉਹ ਵੀ ਸੁੱਕ ਜਾਣਾ।
shiv kumar batalvi ਦੀ ਯਾਦ ਵਿੱਚ ਬਣੀ ਲਾਇਬ੍ਰੇਰੀ ਅੱਜ ਇੱਕ ਖੰਡਰ ਦਾ ਰੂਪ ਧਾਰਨ ਕਰ ਚੁੱਕੀ ਹੈ। ਇਸ ਦੀਆਂ ਕੰਧਾਂ ਵਿੱਚ ਲੱਗੀ ਸ਼ਿਵ ਦੀ ਵੱਡੀ ਤਸਵੀਰ, ਜਿਸ ਦੀਆਂ ਅੱਖਾਂ ਵਿੱਚ ਜਾਣੇ ਕਿਸ ਚਾਹਣ ਵਾਲੇ ਦੀ ਉਡੀਕ ਦਾ ਦਰਦ ਸਮਾਇਆ ਹੋਵੇ। ਸਿਉਂਕ ਨਾਲ ਖਾਈ ਜਾ ਰਹੀਆਂ ਕਿਤਾਬਾਂ ਅਤੇ ਉਸ ਦੀ ਗੋਦ ਵਿੱਚ ਆਰਾਮ ਕਰਦੇ ਕੁੱਤਿਆਂ ਦੀ ਮੂਕ ਗਵਾਹ ਹੈ। ਇੰਜ ਜਾਪਦਾ ਹੈ ਜਿਵੇਂ ਇਹ ਤਸਵੀਰ ਆਪਣੇ ਪਿੰਡ ਦੀ ਖੋਈ ਵਿਰਾਸਤ ਨੂੰ ਵਾਪਸ ਬੁਲਾਉਣ ਲਈ ਚੀਸ ਮਾਰ ਰਹੀ ਹੋਵੇ।
ਇਹਦੀ ਜਿਹੜੀ ਦੇਖ ਰੇਖ ਹੈ, ਨਾ ਬਰਾਬਰ ਹੈ। ਠੀਕ ਹੈ ਜੀ, ਨਾ ਕਿਸੇ ਸਰਪੰਚ ਨੇ ਧਿਆਨ ਦਿੱਤਾ, ਨਾ ਕਿਸੇ ਸਰਕਾਰ ਨੇ ਧਿਆਨ ਦਿੱਤਾ।
ਠੀਕ ਹੈ ਜੀ, ਤੇ ਨਾ ਇਹਦੀ ਕੋਈ ਮੇਨਟੇਨੈਂਸ ਹੋਈ ਆ। ਠੀਕ ਹੈ, ਇੱਥੇ ਕਾਫੀ ਅਸੈਸਰੀ ਸੀਗੀ। ਜਦੋਂ ਅਸੀਂ ਛੋਟੇ ਛੋਟੇ ਸੀਗੇ, ਅੱਜ ਦੇਖਿਆ ਹੋਇਆ ਵੀ ਕਿ ਇੱਥੇ ਮਤਲਬ ਕਿ ਸੈਟੀ ਵਗੈਰਾ, ਸੋਫੇ ਵਗੈਰਾ ਔਰ ਤੁਹਾਡੇ ਅਲਮੀਰਾ ਵਗੈਰਾ, ਉਹਨਾਂ ਦੀ ਬੁੱਕਸ ਵਗੈਰਾ ਰੱਖੀਆਂ ਗਈਆਂ ਸੀਗੀਆਂ ਬਹੁਤ ਵਧੀਆ ਢੰਗ ਨਾਲ। ਪਰ ਹੁਣ ਐਜ਼ ਔਨ ਡੇਟ ਮਤਲਬ ਬਿਲਕੁਲ ਹੀ ਬਹੁਤ ਹੀ ਮਾੜਾ ਹਾਲਾਤ ਹੈ।
ਪਿੰਡ ਦਾ ਜੰਝ ਘਰ, ਇਸ ਦੀਆਂ ਗਲੀਆਂ, ਨਾਲੀਆਂ ਤੇ ਬਜ਼ੁਰਗਾਂ ਦੀਆਂ ਥੱਕੀਆਂ ਅੱਖਾਂ ਇਸ ਤਬਾਹੀ ਦੀ ਮੂਕ ਦਾਸਤਾਨ ਸੁਣਾ ਰਹੀਆਂ ਹਨ।
ਹਾੜਾਂ ਦੇ ਹਾੜ ਵਗਦੇ ਰਹੇ। ਜਦੋਂ 88 ਦਾ ਫਲੱਡ ਪਿਆ ਤੇ ਉਦੋਂ ਪਾਣੀ ਦਾ ਕੋਈ ਬੰਨਾ ਕੋਈ ਨਹੀਂ। ਸਾਡੇ ਪਿੰਡ ਨਹੀਂ ਸੀ ਪਾਣੀ ਪੁੱਜਾ, ਲੇਕਿਨ ਹੋਰ ਪਿੰਡ ਤਬਾਹ ਹੋ ਗਏ ਸੀ ਫੜ ਕੇ ਸਾਰੇ। ਇਹ ਗੜ੍ਹਿਆਂ 'ਚ ਪਾਣੀ ਆ ਗਿਆ ਬੇਬਹਾ ਤੇ ਸਤੀਰੀਆਂ ਦਾ ਕੋਈ ਬੰਨਾ ਕੋਈ ਨਹੀਂ ਵੀ ਕਿੰਨੀ ਕੁ ਸਤੀਰੀ ਤੇ ਲੱਕੜ ਆਈ ਹੈ। ਹੁਣ ਪਾਣੀ ਚਲ ਗਿਆ ਦੂਰ, ਹੁਣ ਤੇ ਹੱਥ ਧੋਣ ਨੂੰ ਪਾਣੀ ਨਹੀਂ ਲੱਭਦਾ। ਹਾਂ।
ਉਹਨਾਂ ਦਾ ਪ੍ਰੇਮ ਬਹੁਤ ਵਧੀਆ ਸੀ। ਦੇਖੋ ਜੀ, ਐਸੇ ਐਸੇ ਮਤਲਬ ਬੋਲਦੇ ਸੀ, ਪੀੜਾਂ ਦਾ ਭਲਾ ਗੱਪ ਹੁੰਦੇ, ਭੱਠੀ ਵਾਲੀ, ਮਤਲਬ ਕਈ ਉਹਦੀਆਂ ਮਤਲਬ ਕਹਾਣੀਆਂ ਨੇ, ਕਵਿਤਾ ਨੇ, ਰੋਣ ਆਉਂਦਾ ਹੈ ਉਹਦੀ ਗੱਲਾਂ ਸੁਣ।
ਸ਼ਿਵ ਦੀਆਂ ਉਹ ਅਮਰ ਲਾਈਨਾਂ ਜੋ ਕਦੇ ਦਿਲਾਂ ਨੂੰ ਝੰਜੋੜ ਦਿੰਦੀਆਂ ਸਨ, ਅੱਜ ਇਸ ਪਿੰਡ ਦੇ ਦਰਦ ਨੂੰ ਸ਼ਬਦ ਦਿੰਦੀਆਂ ਹਨ। ਮੈਂ ਇੱਕ ਸਿਖਰ ਦੁੱਖਾਂ ਦਾ ਸੁਣਦਾ ਹਾਂ ਸਦਾ ਅੰਦਰ, ਕੋਈ ਚੀਸ ਮਚਾਵੇ ਜਾਂ ਕੋਈ ਚੀਸ ਮਰ ਜਾਵੇ ਜਾਂ।
ਬਹੁਤ ਚੰਗੇ ਬੰਦੇ ਸੀ। ਸਾਡੇ ਸਕੂਲ ਵੀ ਜਾਂਦੇ ਰਹੇ ਨੇ, ਉੱਥੇ ਹੀ ਬਹਿੰਦੇ ਰਹੇ ਨੇ।
ਤੁਹਾਡੇ ਮਾਂ ਪਿਓ ਵੀ, ਘਰ ਦੇ ਵੀ ਦੱਸਦੇ ਹੋਣੇ ਉਹਨਾਂ ਬਾਰੇ ਕੁਛ?
ਨਹੀਂ, ਅਸੀਂ ਖੁਦ ਵੇਖਿਆ ਜੀ ਉਹਨਾਂ ਨੂੰ।
ਕੀ ਦੇਖਿਆ, ਕਿੱਦਾਂ ਦਾ ਕੁਝ ਯਾਦ ਆ ਸਮਾਂ ਉਹ ਅੱਜ ਤੁਹਾਨੂੰ?
ਅਸੀਂ ਸਕੂਲ ਪੜ੍ਹਦੇ ਹੋਏ ਚੌਥੀ ਜਮਾਤ 'ਚ ਜਦੋਂ ਦਾ ਡੈਥ ਹੋਈ। ਹਾਂਜੀ।
ਸਾਡੀ ਟੀਮ ਨੇ ਪਿੰਡ ਵਾਸੀਆਂ ਤੇ ਸਰਪੰਚ ਨਾਲ ਗੱਲਬਾਤ ਕਰਕੇ ਇਸ ਸੰਕਟ ਦੀ ਡੂੰਘਾਈ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੀਆਂ ਆਵਾਜ਼ਾਂ ਵਿੱਚ ਗੁੱਸਾ, ਦਰਦ ਅਤੇ ਲੜਾਈ ਦੀ ਚੰਗਿਆੜੀ ਸੀ।
ਅੱਗੇ ਹੁਣ ਕੀ ਪਤਾ ਸੀ ਕਿ ਮਰਨਾ ਕਿ ਜੀਣਾ ਵਾ, ਤੇ ਅੱਗੇ ਨਿਆਣਿਆਂ ਦਾ ਕੀ ਪਤਾ ਸਾਨੂੰ ਕਿ ਕੀ ਕਰਨਾ ਉਹਨਾਂ ਨੇ, ਕੀ ਨਹੀਂ। ਸਾਡੇ ਤੇ ਵੀ ਕੀ ਆ, ਅਸੀਂ ਤੇ ਦੂਰੋਂ ਨੇੜੇ ਪਾਣੀ ਲਿਆ ਲਿਆ ਕੇ ਤੇ ਅਸੀਂ ਤੇ ਟਾਈਮ ਪਾਸ ਕਰ ਲਿਆ।
ਜੇ ਕ੍ਰੈਸ਼ਰ ਨਹੀਂ ਨਾ ਲੱਗਦੇ ਤੇ ਪਾਣੀ ਸਾਡਾ ਮੁੱਕਦਾ ਹੀ ਨਹੀਂ ਸੀ। ਇਹਨਾਂ ਕਾਰਨ ਇਹ ਤੇ 150-150 ਫੁੱਟ ਚਲ ਗਿਆ ਥੱਲੇ।
ਕਿੰਨਾ ਸਮਾਂ ਹੋ ਗਿਆ ਇਹ ਕ੍ਰੈਸ਼ਰ ਲੱਗਿਆ ਹੋਇਆ?
ਇਹਨਾਂ ਨੂੰ ਕ੍ਰੈਸ਼ਰਾਂ ਨੂੰ ਹੋ ਹੀ ਚਲੇ ਨਾ 30-32 ਸਾਲ।
ਪਰ ਸਵਾਲ ਅਜੇ ਵੀ ਉਹੀ ਸੀ ਕਿ ਸ਼ਿਵ ਦੀ ਇਸ ਵਿਰਾਸਤੀ ਜ਼ਮੀਨ ਨੂੰ, ਜੋ ਕਦੇ ਉਸ ਦੀਆਂ ਕਵਿਤਾਵਾਂ ਦਾ ਸੰਗੀਤ ਸੀ, ਬਚਾਇਆ ਜਾ ਸਕੇਗਾ?
ਬਹੁਤ ਦੁੱਖ ਹੁੰਦਾ ਜੀ ਮਨ ਨੂੰ, ਆਤਮਾ ਦੁਖੀ ਹੁੰਦੀ ਹੈ। ਮੈਂ ਅੱਜ ਹੀ ਆਏ ਸਾਡੇ ਅਫਸਰ ਸੈਕਟਰੀ ਸਾਹਿਬ ਪੰਚਾਇਤ ਦੇ, ਉਹਨਾਂ ਨੂੰ ਮੈਂ ਦਿਖਾਇਆ ਸਾਰਾ ਪਿੰਡ ਦੇ ਹਾਲਾਤ ਬਾਰੇ ਵੀ ਦਿਖਾਇਆ ਤੇ ਲਾਇਬ੍ਰੇਰੀ ਸਪੈਸ਼ਲ ਦਿਖਾਈ ਵੀ ਇਹਦੇ ਹਾਲਾਤ ਦੇਖੋ, ਸਾਨੂੰ ਇਹਦਾ ਜੋ ਵੀ ਬਣਦਾ ਐਸਟੀਮੇਟ ਬਣਦਾ, ਜਿੰਨੇ ਪੈਸੇ ਖਰਚ ਹੁੰਦੇ ਆ, ਉਹਦਾ ਬਣਾ ਕੇ ਤੇ ਸਰਕਾਰ ਵੱਲੋਂ ਫੰਡ ਮੁਹੱਈਆ ਕੀਤਾ ਜਾਏ, ਅਸੀਂ ਇਹਨੂੰ ਰੈਨੋਵੇਟ ਕਰਾਂਗੇ। ਸਾਡਾ ਇਹ ਦਰਿਆ ਦੇ, ਰਾਵੀ ਦਰਿਆ ਦੇ ਕਿਨਾਰੇ ਹੋਣ ਦੇ ਨਾਤੇ ਸਾਡੇ 5-7 ਪਿੰਡਾਂ ਦੇ ਜਿਹੜੇ ਅਸੀਂ ਪਹਿਲਾਂ ਬੋਰ ਕਰਵਾਏ ਹੋਏ ਸੀ ਨਾ 60 ਤੋਂ 70 ਫੁੱਟ ਡੂੰਘੇ, ਉਹ ਸਾਰੇ ਸੁੱਕ ਗਏ ਨੇ। ਹੁਣ ਦੁਬਾਰਾ 2-2, 2.5-2.5 ਲੱਖ ਰੁਪਇਆ ਖਰਚ ਕਰਕੇ 100 ਤੋਂ 150 ਫੁੱਟ ਡੂੰਘੇ ਬੋਰ ਕਰਾ ਰਹੇ ਆ ਫਿਰ ਪਾਣੀ, ਯਾਨੀ ਇਹ ਕ੍ਰੈਸ਼ਰ ਇੰਡਸਟਰੀ ਕਰਕੇ ਸਾਡੀ ਜ਼ਮੀਨਾਂ ਬੰਜਰ ਹੋ ਰਹੀਆਂ।
ਇਹ ਕਿੰਨੇ ਕੁ ਦਰਦ ਭਰੇ ਹਾਲਾਤ ਆ ਪਾਣੀ ਦੇ ਦੁੱਖ?
ਪਾਣੀ ਤੋਂ ਦਰਦ ਭਰੇ ਹਾਲਾਤ ਇਹ ਕਿ ਮੇਰੇ ਖੁਦ ਦੀ ਜ਼ਮੀਨ 2-2.5 ਕਿੱਲੇ ਇਦਾਂ ਹੀ ਪਈ ਹੈ ਬਾਰਿਸ਼ ਦੇ ਹਿਸਾਬ ਨਾਲ, ਜਿੱਥੇ ਮੈਂ ਕਦੀ ਝੋਨਾ ਲਾਉਂਦਾ ਰਿਹਾ ਪਹਿਲਾਂ, ਝੋਨਾ ਬੰਦ ਹੈ ਤੇ ਹੁਣ ਪਤਾ ਨਹੀਂ ਪੱਠੇ ਬੀਜਣੇ ਆ ਬਾਰਿਸ਼ ਦੇ ਆ, ਇਹ ਜੋ ਵੀ ਹੈ। ਹਾਂ, ਬਹੁਤ ਬੁਰਾ ਹਾਲ।
ਤੇ
ਲਗਭਗ ਵੀ 2-3 ਘੰਟੇ ਦੇ ਵਿੱਚ ਤੁਸੀਂ 700-800 ਗੱਡੀ ਗਿਣ ਸਕਦੇ ਹੋ ਜਿੰਨੀਆਂ ਲੰਘਦੀਆਂ ਭਰ ਕੇ। It means ਕੁਛ ਨਾ ਕੁਛ ਚੱਲਦਾ ਹੀ ਪਿਆ, ਮਾਈਨਿੰਗ ਹੋ ਰਹੀ ਹੈ, ਕ੍ਰੈਸ਼ਰ ਚੱਲ ਰਹੇ ਨੇ, ਤਦ ਹੀ ਇੱਥੋਂ ਮਾਲ ਭਰ ਕੇ ਜਾ ਰਿਹਾ, ਇਦਾਂ ਤੇ ਜਾ ਹੀ ਨਹੀਂ ਸਕਦਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਜੇ ਤੁਸੀਂ ਕਹਿ ਰਹੇ ਹੋ ਵੀ ਬੰਦ ਹੈ ਤੇ ਫਿਰ ਬੰਦ ਹੋਣੇ ਚਾਹੀਦੇ ਆ। ਵੀ ਜੋ ਕਹਿ ਰਹੇ ਹੋ ਕਰਨੀ ਤੇ ਕਥਨੀ 'ਚ ਅੰਤਰ ਨਹੀਂ ਹੋਣਾ ਚਾਹੀਦਾ। ਕਹਿਣ ਨੂੰ ਤੇ ਅਸੀਂ ਮੀਡੀਆ 'ਚ ਇਹ ਕਹਿ ਦਿੰਦੇ ਆ ਵੀ ਇਹ ਹੋ ਗਿਆ, ਉਹ ਹੋ ਗਿਆ, ਪਰ ਹੋਇਆ ਕੁਛ ਨਹੀਂ, ਔਨ ਗਰਾਊਂਡ ਕੁਛ ਨਹੀਂ ਹੋ ਰਿਹਾ।
ਕੀ ਉਹ ਖੰਡਰ ਬਣ ਚੁੱਕੀ ਲਾਇਬ੍ਰੇਰੀ ਫਿਰ ਕਦੇ ਸ਼ਿਵ ਦੀਆਂ ਗੀਤਾਂ ਨਾਲ ਗੂੰਜੇਗੀ ਜਾਂ ਮੰਗਿਆਲ ਵੀ ਮਹਿਰਾ ਵਾਂਗ ਤਬਾਹੀ ਦੀ ਭੇਂਟ ਚੜ੍ਹ ਜਾਵੇਗਾ? ਇਹ ਸਿਰਫ ਕਹਾਣੀ ਪਿੰਡ ਮੰਗਿਆਲ ਦੀ ਨਹੀਂ, ਸਗੋਂ ਉਸ ਹਰ ਜਗ੍ਹਾ ਦੀ ਕਹਾਣੀ ਏ ਜਿੱਥੇ ਵਾਤਾਵਰਨ ਅਤੇ ਸੱਭਿਆਚਾਰਿਕ ਵਿਰਾਸਤ ਨੂੰ ਮੁਨਾਫੇ ਦੀ ਭੇਂਟ ਚੜ੍ਹਾਇਆ ਜਾ ਰਿਹਾ ਹੈ। ਸਾਡੇ ਨਾਲ ਜੁੜੋ, ਇਸ ਸੱਚਾਈ ਨੂੰ ਜਾਣੋ ਅਤੇ ਇਸ ਲੜਾਈ ਦਾ ਹਿੱਸਾ ਬਣੋ।
ਸਾਡਾ ਦਿਲ ਜਲਿਆਂ ਦਿਲਗੀਰਾਂ ਦਾ, ਇਹ ਜਾਣਦਿਆਂ ਕੁਝ ਸ਼ੌਕ ਜਿਹੇ, ਰੰਗਾਂ ਦਾ ਹੀ ਨਾਂ ਤਸਵੀਰਾਂ ਹੈ, ਰੰਗਾਂ ਦਾ ਹੀ ਨਾਂ ਤਸਵੀਰਾਂ ਹੈ।
ਵਾਹ ਵਾਹ।
ਜਦ ਹਟ ਗਏ ਅਸੀਂ ਇਸ਼ਕੇ ਦੀ, ਮੁੱਲ ਕਰ ਬੈਠੇ ਤਸਵੀਰਾਂ ਦਾ।